ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਅੱਜ ਇੱਕ ਖਾਸ ਮੌਕੇ ਤੇ ਇਕੱਠੇ ਹੋਏ ਹਾਂ ਕਿਉਂਕਿ ਗਲੋਬਲਾਈਜੇਸ਼ਨ ਤੋਂ ਬਾਅਦ ਦੁਨੀਆ ਇੱਕ ਪਿੰਡ ਬਣ ਗਈ ਹੈ। ਸਾਡੇ ਬੱਚੇ ਇੱਥੇ ਪੜ੍ਹਦੇ ਨੇ, ਐਗਜ਼ਾਮ ਸ਼ਿਕਾਗੋ ਹੁੰਦੇ ਨੇ। ਸਾਡੇ ਬੱਚੇ ਇੱਥੇ ਟ੍ਰੇਨਿੰਗ ਲੈਂਦੇ ਨੇ, ਉਹਨਾਂ ਦਾ ਜਿਹੜਾ ਐਗਜ਼ਾਮ ਹੈ ਉਹ ਲੰਡਨ 'ਚ ਹੁੰਦਾ ਹੈ, ਉਹ ਬਰਮਿੰਘਮ 'ਚ ਹੁੰਦਾ ਹੈ, ਉਹ ਮੈਲਬਰਨ ਹੁੰਦਾ, ਸਿਡਨੀ ਹੁੰਦਾ। ਬੱਚੇ ਕੰਮ ਇੱਥੇ ਕਰਦੇ ਨੇ, ਉਹਦਾ ਜਿਹੜਾ ਇੰਪੈਕਟ ਹੈ ਉਹ ਵੈਨਕੂਵਰ ਹੁੰਦਾ। ਸੋ ਦੁਨੀਆ ਇੱਕ ਛੋਟਾ ਜਿਹਾ ਪਿੰਡ ਬਣ ਗਈ ਹੈ। ਉਸੇ ਸਿਲਸਿਲੇ 'ਚ ਅਸੀਂ ਯੂਕੇ ਦੇ ਨਾਲ, ਕਿਉਂਕਿ ਸਭ ਤੋਂ ਪਹਿਲਾਂ ਪੰਜਾਬੀ ਜਿਹੜੇ ਸੀਗੇ ਉਹ ਪੁਰਾਣੇ, ਉਹ ਯੂਕੇ ਦੇ ਵਿੱਚ ਗਏ ਸੀ। ਅੱਜ ਵੀ ਯੂਕੇ ਦੇ ਵਿੱਚ ਬਹੁਤ ਸਾਰੇ ਪੰਜਾਬ ਵਸਦੇ ਨੇ, ਪੰਜਾਬੀ ਵਸਦੇ ਨੇ, ਘੁੱਗ ਵਸਦੇ ਨੇ। ਸੋ ਅੱਜ ਬ੍ਰਿਟਿਸ਼ ਕੌਂਸਲ ਤੇ ਬ੍ਰਿਟਿਸ਼ ਐਮਬੈਸੀ ਤੋਂ ਸਾਡੇ ਕੋਲੇ ਅਧਿਕਾਰੀ ਆਏ ਹੋਏ ਨੇ। ਡਿਪਟੀ ਹਾਈ ਕਮਿਸ਼ਨਰ ਨੇ ਯੂਕੇ ਦੇ ਜਿਹੜੇ ਚੰਡੀਗੜ੍ਹ ਦੇ ਵਿੱਚ, ਮਿਸ ਕੈਰੋਲੀਨਾ ਰੋਬਰਟ, ਉਹ ਆਏ ਨੇ ਤੇ ਬ੍ਰਿਟਿਸ਼ ਕੌਂਸਲ ਵੱਲੋਂ ਮਿਸਟਰ ਡੰਕਨ ਵਿਲਸਨ, ਐਮਡੀ ਨੇ BCEIPL ਦੇ। ਅਸੀਂ ਇਹਨਾਂ ਨਾਲ ਹਾਇਰ ਐਜੂਕੇਸ਼ਨ ਦੇ ਸਾਡੇ ਮਿਨਿਸਟਰ ਹਰਜੋਤ ਬੈਂਸ ਜੀ ਬੈਠੇ ਨੇ, ਸਾਡੇ ਅਫਸਰ ਬੈਠੇ ਨੇ ਐਜੂਕੇਸ਼ਨ ਨਾਲ ਰਿਲੇਟਡ। ਇਹਨਾਂ ਨਾਲ ਇੱਕ ਐਮਓਯੂ ਸਾਈਨ ਕੀਤਾ ਕਿ ਸਾਡੇ ਬੱਚਿਆਂ ਨੂੰ ਇੰਗਲਿਸ਼ ਫਾਰ ਵਰਕ, ਉਹਦੇ ਵਿੱਚ ਟ੍ਰੇਨਿੰਗ ਇਹ ਸਾਨੂੰ ਦੇਣਗੇ। ਪੰਜਾਬੀ ਤਾਂ ਅਸੀਂ ਕਰਨੀ ਲਾਜ਼ਮੀ ਕੀਤੀ ਹੋਈ ਹੈ। ਪੰਜਾਬੀ ਇੱਕ ਲਾਜ਼ਮੀ ਵਿਸ਼ਾ ਪੰਜਾਬ ਦੇ ਵਿੱਚ ਔਰ ਕੰਪਲਸਰੀ ਸਬਜੈਕਟ ਹੋਣ ਦੇ ਨਾਤੇ ਪੰਜਾਬੀ ਸਭ ਨੂੰ ਪੜ੍ਹਨੀ ਪੈਂਦੀ ਵੀ ਹੈ ਔਰ ਚਾਹੀਦੀ ਵੀ ਹੈ, ਮੈਂ ਕਹਿੰਦਾ ਸਾਡਾ ਫਰਜ਼ ਵੀ ਹੈ ਇਹ। ਤੋਂ ਨਾਲ ਨਾਲ ਦੂਜੀਆਂ ਭਾਸ਼ਾਵਾਂ ਦੀ ਜਾਣਕਾਰੀ, ਭਾਵੇਂ ਉਹ ਫਰੈਂਚ ਹੋਵੇ, ਭਾਵੇਂ ਜਰਮਨ ਹੋਵੇ। ਸੋ ਇੰਗਲਿਸ਼ ਜਿਹੜੀ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਇੰਗਲਿਸ਼ ਬੋਲੀ ਜਾਂਦੀ ਹੈ ਔਰ ਸਾਡੇ ਬੱਚੇ ਕਈ ਵਾਰ ਸਾਡੇ ਕੋਲ ਇਸ ਤਰ੍ਹਾਂ ਦੀਆਂ ਕਈ ਵਾਰ ਅਪੀਲਾਂ ਵੀ ਆਈਆਂ ਨੇ, ਥੋੜ੍ਹੀਆਂ ਜਿਹੀਆਂ ਸ਼ਿਕਵੇ ਸ਼ਿਕਾਇਤਾਂ ਵੀ ਆਈਆਂ ਨੇ ਕਿ ਅਸੀਂ ਇੰਗਲਿਸ਼ 'ਚ ਮਾਰ ਖਾ ਜਾਂਦੇ ਹਾਂ ਜੀ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਜਿਹੜਾ ਉਹ ਜਾਵੇ, ਕਿਤੇ ਵੀ ਜਾਵੇ ਤੇ ਉਹਨੂੰ ਕੋਈ ਜਿਹੜੀ ਬੋਲੀ ਪੱਖੋਂ, ਲੈਂਗੁਏਜ ਪੱਖੋਂ ਉਹਦੇ ਕੋਈ ਨੰਬਰ ਕਿਸੇ ਪੱਖੋਂ ਘੱਟ ਆਉਣ। ਸੋ ਹਰ ਪੱਖ ਤੋਂ ਅਸੀਂ ਆਪਣੇ ਬੱਚੇ ਨੂੰ, ਪੰਜਾਬ ਦੇ ਜੰਮੇ ਹੋਏ ਬੱਚੇ ਨੂੰ, ਪੰਜਾਬ ਦੇ ਪੜ੍ਹੇ ਹੋਏ ਬੱਚੇ ਨੂੰ ਪਰਫੈਕਟ ਬਣਾਉਣਾ ਚਾਹੁੰਦੇ ਹਾਂ। ਸੋ ਮੈਂ ਬ੍ਰਿਟਿਸ਼ ਕੌਂਸਲ ਦਾ ਔਰ ਬ੍ਰਿਟਿਸ਼ ਐਮਬੈਸੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਫ੍ਰੀ ਆਫ ਕਾਸਟ ਸਾਡੇ ਜਿਹੜੇ ਬੱਚੇ ਨੇ, ਇਹ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਸਾਡਾ ਜਿਹੜਾ ਡਿਸਾਈਡ ਕਰੂਗਾ। ਪਹਿਲੇ ਬੈਚ ਦੇ ਵਿੱਚ 5000 ਬੱਚੇ ਅਸੀਂ ਸਿਲੈਕਟ ਕਰ ਰਹੇ ਹਾਂ ਔਰ ਉਹ ਇੱਥੇ ਹੀ ਰਹਿਣਗੇ, ਇੱਥੇ ਹੀ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਇੱਥੇ ਹੀ ਉਹਨਾਂ ਨੂੰ ਕੰਮ ਮਿਲੂਗਾ, ਤਾਂ ਕਿ ਕਿਉਂਕਿ ਇਹਦਾ ਨਾਮ ਹੀ ਇੰਗਲਿਸ਼ ਫਾਰ ਵਰਕ ਹੈ, ਸੋ ਤਾਂ ਕਿ ਕੋਈ ਵੀ ਨੌਕਰੀ ਲੈਣ ਲਈ ਇੰਗਲਿਸ਼ ਜਿਹੜੀ ਹੈ ਉਹ ਬੈਰੀਅਰ ਨਾ ਬਣੇ।
ਤਾਂ ਇਹ ਬਹੁਤ ਵਧੀਆ ਕਦਮ ਹੈ ਔਰ ਇਨਵੈਸਟ ਪੰਜਾਬ ਦੇ ਵਿੱਚ ਜੋ ਯੂਕੇ ਹੈ, ਉਹ ਸਾਡਾ ਪਾਰਟਨਰ ਕੰਟਰੀ ਹੈ। ਬਹੁਤ ਸਾਰੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਜਿਹੜੀ ਯੂਕੇ ਤੋਂ, ਯੂਕੇ ਸਿਟੀਜ਼ਨਸ ਤੋਂ ਇੱਥੇ ਪੰਜਾਬ ਵੱਲ ਆ ਰਹੀ ਹੈ। ਸੋ I hope ਕਿ ਪੰਜਾਬ ਦਾ ਔਰ ਯੂਕੇ ਦਾ ਇੱਕ ਲੌਂਗ ਐਸੋਸੀਏਸ਼ਨ ਜਿਹੜੀ ਹੈ ਉਹ ਬਣੂਗੀ ਤੇ ਅਸੀਂ ਦੁਨੀਆ ਦੇ ਹਾਣ ਦੇ ਹੋਵਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।